ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਔਰਤ ਨੂੰ ਨੰਗਿਆਂ ਕਰਕੇ ਗਲੀ ਦੇ ਵਿੱਚ ਘੁਮਾਇਆ ਗਿਆ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਇਨਸਾਨੀਅਤ ਸ਼ਰਮਸਾਰ ਹੋਈ ਹੈ। ਤਸਵੀਰਾਂ ਬਹੁਤ ਹੀ ਦਰਦਨਾਕ ਨੇ, ਬਹੁਤ ਹੀ ਸ਼ਰਮਸਾਰ ਨੇ, ਤੁਹਾਨੂੰ ਨਹੀਂ ਦਿਖਾ ਸਕਦੇ ਹਾਂ, ਪਰ ਕੁਝ ਤਸਵੀਰਾਂ ਨੇ ਜਿਹੜੀਆਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਪੂਰਾ ਮਾਮਲਾ ਹੈ ਕਿ ਲਵ ਮੈਰਿਜ ਕਰਾਈ ਗਈ ਕੁੜੀ ਮੁੰਡੇ ਦੇ ਵੱਲੋਂ। ਜਦੋਂ ਇਹ ਪਤਾ ਲੱਗਾ ਘਰਦਿਆਂ ਨੂੰ, ਕੁੜੀ ਦੇ ਮਾਪਿਆਂ ਨੂੰ ਪਤਾ ਲੱਗਿਆ, ਤਾਂ ਮਾਪੇ ਜਿਹੜੇ ਨੇ ਉਹ ਮੁੰਡੇ ਵਾਲੇ ਦੇ ਘਰ ਪਹੁੰਚ ਜਾਂਦੇ ਨੇ ਤੇ ਮੁੰਡੇ ਦੀ ਮਾਂ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਕਰਦੇ ਨੇ ਕਿ ਉਸ ਨੂੰ ਦੇਖ ਕੇ ਹਰ ਇੱਕ ਦੀ ਰੂਹ ਕੰਬ ਰਹੀ ਹੈ। ਤਸਵੀਰਾਂ ਬਹੁਤ ਸ਼ਰਮਸਾਰ ਨੇ, ਦਰਦਨਾਕ ਨੇ। ਕਿ ਕੁਝ ਪੀੜਤਾਂ ਦੇ ਵੱਲੋਂ ਵੀ ਕਿਹਾ ਗਿਆ, ਉਹ ਵੀ ਸੁਣਦੇ ਹਾਂ।
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ, ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ। ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਵੇ।
ਕੀ ਕੀ ਕਰਾਂਗੇ?
ਉਹਦੇ ਵਿੱਚ ਮੇਨ ਇਹੀ ਹੈ ਜੀ, ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ, ਤਾਂ ਵਿਕਟਮ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ, ਵੀਹ ਨੰਬਰ ਮੁਕੱਦਮਾ ਨੰਬਰ ਦਰਜ ਕੀਤਾ ਜੀ।
ਤੇ ਰੀਜ਼ਨ ਕੀ ਸੀ?
ਰੀਜ਼ਨ ਇਹ ਸੀਗਾ ਕਿ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਦੀ ਲੜਕੀ ਹੈ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਉਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਥੋੜ੍ਹੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਹਮ, ਜੀ, ਤੇ ਇਹ ਕੋਈ ਅਹ, ਪਿੰਡ 'ਚ ਘੁਮਾਇਆ ਜੀ ਕ- ਕੱਪੜੇ ਫਾੜਨ ਤੋਂ ਬਾਅਦ ਜਾਂ ਕੋਈ ਵੀਡੀਓ ਵਗੈਰਾ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ, ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ।
ਤੇ ਪਰਚਾ ਦਰਜ ਹੋਇਆ ਕੋਈ ਅਰੈਸਟ ਹੋਇਆ?
ਹਾਂਜੀ ਹਾਂਜੀ, ਪਰਚਾ ਦਰਜ ਹੋ ਗਿਆ। ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ। ਹੋਪਫੁਲੀ
ਕੀ ਨਾਮ ਹੈ, ਪਛਾਣ ਕਿੰਨੇ ਕੀ ਹੋਈ ਹੈ ਉਹਨਾਂ ਦੀ?
ਟੋਟਲ ਕਿੰਨੇ ਜਣਿਆਂ ਦਾ ਹੋਇਆ ਤੇ ਕੀ ਨਾਮ?
ਟੋਟਲ ਤਿੰਨ ਜਣਿਆਂ ਤੇ ਪਰਚਾ ਹੋਇਆ ਜੀ, ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ ਤੇ ਪਰਚਾ ਦਰਜ ਹੋਇਆ।